ਸੋ ਜੀ ਮਿਲੋ ਜਿਹੜਾ ਬੰਦਾ ਆਪਣਾ ਬਾਹਰ ਜਾ ਰਿਹਾ ਤੁਹਾਡੇ ਵਾਸਤੇ। ਪਹਿਲਾਂ ਤੁਹਾਨੂੰ ਕਹੀ ਗਿਆ ਜਾਣਾ ਕਿਸੇ ਨੇ ਬਾਹਰੇ, ਸੋ ਇਹਨੇ ਜਾਣਾ ਬੰਦੇ ਨੇ ਆਪਣੇ।
ਹੁਣ ਲੈ ਵੀ ਅਸੀਂ ਦੋ ਤਿੰਨ ਚਾਰ ਸਾਲ ਅਸੀਂ ਇਕੱਠੇ ਨਹੀਂ ਦੇਖਣੇ ਹੈਗੇ ਤੁਹਾਨੂੰ, ਠੀਕ ਆ।
ਹਾਂ, ਤਰਨ ਹਰੀ ਹੁਣ ਆਪਣੀਆਂ ਵੀਡੀਓਆਂ ਦੇ ਵਿੱਚ ਮਤਲਬ ਨਹੀਂ ਮਿਲੂਗਾ।
ਹੂੰ ਕਰਤੀਆਂ ਤਿਆਰੀਆਂ?
ਕਰਤੀਆਂ ਭਰਾਵਾ ਤਿਆਰੀਆਂ ਤਾਂ ਐਂ ਕਰਨ ਲੱਗਿਆ ਜਿਵੇਂ ਅਸੀਂ ਜਾਣਾ ਹੋਵੇ।
ਕਰਦੇ ਕਰਦੇ, ਕੋਈ ਨਹੀਂ, ਤੁਸੀਂ ਵੀ ਆ ਜਾਓਗੇ। ਕਰਦੇ ਮੇਰਾ ਭਰਾ ਹੈ।
ਪਾ ਦੀ ਜਾ ਕੇ ਉੱਥੇ ਸਪੀਕ
ਠੀਕ ਆ।
ਅੰਗਰੇਜ਼ੀ ਬੋਲੀ ਮਾੜੀ ਜੀ, ਉੱਥੇ ਜਾ ਕੇ ਪਤਾ ਵੀ ਲੱਗੇ ਬਈ ਮੁੰਡਾ ਆਈਲੈਟਸ ਕਰਕੇ ਗਿਆ ਹੈ ਹਨਾ, ਬੈਂਡ ਲੈ ਕੇ ਗਿਆ ਮਿਹਨਤ ਦਾ ਮੁੱਲ।
ਹਾਂ ਹਾਂ
ਤੇ ਜੀ ਲਾ ਕੇ ਰਹੀ, ਰੋਟੀ ਖਾ ਲਿਆ ਕਰੀ ਟਾਈਮ ਸਿਰ, ਵਾਲਾ ਨਾ ਡਾਲਰ ਦੀ
ਠੀਕ ਆ। ਇੱਕ ਉਹ ਤਾਂ ਕਹਦੇ ਜਹਾਜ਼ ਚੋਂ ਹੱਥ ਬਾਹਰ ਨਹੀਂ ਕੱਢਣਾ।
ਜਹਾਜ਼ ਵੱਤ ਬਾਹਰ ਨਹੀਂ ਕੱਢਣਾ।
ਠੀਕ ਆ,
ਬਾਲੀਆਂ ਕਰ ਦਿੰਦੇ ਆਪਣੇ ਬੀਬੀਆਂ ਵੀ।
ਕੋਈ ਨੀ। ਤੁਸੀਂ ਮੈਨੂੰ ਲਾਸਟ ਚਾਹ ਮੇਰੀ ਇਹ। ਹਾਂ
ਚਲੋ ਕੇਕ ਕੱਟ ਕਰੀਏ।
ਕੇਕ ਕੇਕ ਕੱਟਣਾ।
ਚਲਾ ਜੋ ਵੀ ਕੇਕ ਕੱਟੀਏ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਆ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਦਾ ਵਲੌਗ ਬਹੁਤ ਇੰਟਰਸਟਿੰਗ ਹੋਣ ਵਾਲਾ ਹੈ, ਤਾਂ ਅੱਜ ਦੇ ਵਲੌਗ ਦੇ ਵਿੱਚ ਬਣੇ ਰਹੋ, ਠੀਕ ਹੈ। ਆਪਣੇ ਹਸੀਨ ਯਾਰ ਮਿੱਤਰ ਅੱਜ ਬਾਹਰ ਨੂੰ ਜਾ ਰਹੇ ਨੇ, ਚਲੋ ਆ ਕੇ ਆਪਾਂ ਵਲੌਗ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਅੱਗੇ, ਤਾਂ ਬਣੇ ਰਹੋ ਵਲੌਗ ਦੇ ਵਿੱਚ। ਤੇ ਉਹਨਾਂ ਦੇ ਘਰ ਪਹੁੰਚੇ ਹੋਏ ਅੱਜ, ਸੋ ਮਿਲਦੇ ਹਾਂ ਅੱਗੇ। ਸੋ ਇੱਧਰ ਆਪਣੇ ਚਾਚਾ ਜੀ ਲਾਡੀ ਨੋਰਾ ਵੀ ਪਹੁੰਚੇ ਹੋਏ ਨੇ।
ਨਹੀਂ ਬਸ ਅਗਲੇ ਦੇਖਦਾ ਸੀ ਕੀ ਕਰਾਂ।
ਕੋਈ ਗੱਲ ਨਹੀਂ। ਸੋ ਆਪਾਂ ਟੇਚੀਆਂ ਤੇ ਕਵਰ ਕਰ ਦਿੱਤਾ ਉੱਪਰ, ਤੇ ਵਧੀਆ ਕੰਪਨੀ ਦੀਆਂ ਟੇਚੀਆਂ ਨੇ। ਕਿਹੜੀਆਂ ਕਿਹੜੀ ਕੰਪਨੀ ਦੇ ਨੇ ਲਾਡੀ ਆਪਣੇ?
ਹੈਗੇ ਨੇ।
ਅਮਰੀਕਨ ਖਾਨੀ ਹੈ, ਕੋਈ ਵਧੀਆ ਕੰਪਨੀ ਦੀ ਨੇ, ਬਸ ਸਾਨੂੰ ਇੰਨਾ ਕੁ ਪਤਾ। ਤਾਂ ਆਪਾਂ ਨੇ ਪੈਕਿੰਗ ਕਰ ਦਿੱਤੀ ਹੈ। ਬਾਈ ਬਾਈ ਕਿਲੋ weight ਆ ਉਹਨਾਂ 'ਚ ਵੀ ਹੈ ਨਾ, ਤੇ ਦਸ ਪੰਦਰਾਂ ਇਹਦੇ 'ਚ ਹੋਊਗਾ। ਸੋ ਇੰਨਾ ਕੀ ਹੈ। ਸੋ ਅੱਜ ਆਪਣਾ ਮਿੱਤਰ ਜਾਊਗਾ ਬਾਹਰੇ।
ਗੱਡੀ ਦਿਖਾ ਯਾਰ।
ਗੱਡੀ ਪਹੁੰਚੀ ਵੀ ਆ, ਪਰ ਆਪਣਾ ਮਿੱਤਰ ਨਹੀਂ ਪਹੁੰਚਿਆ ਹਲੇ। ਇੰਤਜ਼ਾਰ।
ਬਾਈ ਕੁਛ
ਸੋ ਜੀ ਮਿਲੋ ਜਿਹੜਾ ਬੰਦਾ ਆਪਣਾ ਬਾਹਰ ਜਾ ਰਿਹਾ ਤੁਹਾਡੇ ਵਾਸਤੇ। ਪਹਿਲਾਂ ਤੁਹਾਨੂੰ ਕਹੀ ਗਿਆ ਜਾਣਾ ਕਿਸੇ ਨੇ ਬਾਹਰੇ, ਸੋ ਇਹਨੇ ਜਾਣਾ ਬੰਦੇ ਨੇ ਆਪਣੇ।
ਹੁਣ ਲੈ ਵੀ ਅਸੀਂ ਦੋ ਤਿੰਨ ਚਾਰ ਸਾਲ ਅਸੀਂ ਇਕੱਠੇ ਨਹੀਂ ਦੇਖਣੇ ਹੈਗੇ ਤੁਹਾਨੂੰ, ਠੀਕ ਆ।
ਹਾਂ, ਤਰਨ ਹਰੀ ਹੁਣ ਆਪਣੀਆਂ ਵੀਡੀਓਆਂ ਦੇ ਵਿੱਚ ਮਤਲਬ ਨਹੀਂ ਮਿਲੂਗਾ।
ਹੂੰ
ਸੋ ਬਹੁਤ ਵੱਡਾ ਘਾਟਾ ਯੂਟਿਊਬਰ ਟੀਮ ਨੂੰ ਪੈ ਰਿਹਾ ਹੈ।
ਕੋਈ ਗੱਲ ਨਹੀਂ, ਆਵਾਂਗੇ, ਤੁਸੀਂ ਵੀ ਆਵੋਗੇ ਕਦੇ ਉਧਰ ਆ, ਮੈਂ ਆਉਂਗਾ ਤੁਹਾਡੇ ਕੋਲ ਆਵਾਂਗਾ ਕਿਉਂ ਵੀ।
ਤੇ ਹਾਂ, ਜਾ ਕੇ ਉੱਥੇ ਜਾ ਕੇ ਉੱਥੇ ਬਿਜ਼ਨਸ ਸੈੱਟ ਕਰ, ਫਿਰ ਅਸੀਂ ਉੱਥੇ ਪਹੁੰਚਦੇ ਹਾਂ, ਠੀਕ ਹੈ। ਫਿਰ ਤੇਰੇ ਬਿਜ਼ਨਸ ਨੂੰ ਪ੍ਰਮੋਟ ਕਰਾਂਗੇ ਆਪਾਂ।
ਬਸ ਕੋਈ ਗੱਲ ਨਹੀਂ, ਆਪਾਂ ਸਭ ਕੁਛ ਠੀਕ ਆ, ਕੋਈ ਨਹੀਂ, ਸਾਥ ਤਾਂ ਮਿਲੂਗੇ ਕਿਉਂ ਵੀ।
ਹਾਂ, ਪਹੁੰਚਾਂਗੇ ਜ਼ਰੂਰ, ਕੋਈ ਗੱਲ ਨਹੀਂ।
ਹਾਂ, ਸਾਥ ਤਾਂ ਬੜੀ ਗੱਲ ਆਹੋ, ਚੱਲ ਜਿਵੇਂ ਮਰਜੀ, ਠੀਕ ਆ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਚਾਹੇ ਉਹ ਹੋਰ ਕੰਟਰੀ ਰਾਹੀਂ ਜੀ ਪਹੁੰਚੀਏ, ਪਹੁੰਚਾਂਗੇ ਜ਼ਰੂਰ। ਹਾਂ, ਤੈਨੂੰ ਮਿਲਣ ਜ਼ਰੂਰ ਪਹੁੰਚਾਂਗੇ। ਚਾਰ ਸਾਲ ਪੰਜ ਸਾਲ ਲਈ ਅੱਜ ਤੋਂ ਭੇਜ ਰਿਹਾ।
ਹੂੰ ਸੈੱਟ ਠੀਕ ਆ।
ਸੋ ਕਮਾਈ ਕਰਨ ਹਾਂ ਕਮਾਈ ਕਰਨ ਵਾਸਤੇ ਭੇਜ ਰਹੇ ਹਾਂ ਅੱਜ YouTube ਤੇ ਇਨਕਮ ਵਧਾਉਣ ਖਾਤਰ ਨਾ, ਤਾਂ ਫਿਰ ਅਸੀਂ ਵੱਡੀਆਂ ਫਿਲਮਾਂ ਲਾਂਚ ਕਰਾਂਗੇ।
ਹਾਂ,
ਸੈੱਟ ਕਿਹੜਾ ਲੈਤਾ ਤੀ?
ਸੈੱਟ ਮੈਂ ਰੀਅਲਮੀ ਤੋਂ ਲਿਆ ਸੀਗਾ, ਨਾਰਜ਼ੋ।
ਬਸ ਠੀਕ ਆ।
ਠੀਕ ਆ।
ਫੋਨ ਨਿਆ ਲੈ ਲਿਆ, ਕੰਗ੍ਰੈਚੁਲੇਸ਼ਨਸ।
ਹੂੰ, thank you.
ਲੋ ਜੀ, ਫੋਨ ਵੀ ਅਸੀਂ ਆਈਫੋਨ ਲੈ ਲਿਆ ਤੇਰਾਂ।
ਲੈ ਖੜ ਜਾ ਫਿਰ, ਹੁਣ ਤੂੰ ਤੂੰ ਸਾਰਾ ਕੁਝ ਦਿਖਾ ਦੇ।
ਉਹ ਫੇਰ ਦਿਖਾ ਨਹੀਂ, ਉਹ ਤਾਂ ਟਾਈਮ।
ਉਹ ਇੰਨਾ ਨਹੀਂ ਓਏ,
ਚੰਗਾ।
ਉਹ ਕਹਿੰਦੇ ਬਲੈਕ ਪੱਗ ਹੈ, ਬਲੈਕ ਹੁੱਡੀ ਆ ਇਹ, ਕੀ ਕਹਿੰਦੇ ਨੇ ਉਹ ਹੁੱਡੀ, ਬੂਟ।
ਹੂੰ ਆਲ ਬਲੈਕ ਹੁੱਡੀ।
ਬਰਾਬਰ ਦੀ ਕਰਦੀ ਹੈ ਕਿ ਇੱਧਰ
ਹੂੰ
ਸੋ ਬਰਫ ਵਾਲੇ ਬੂਟ।
ਸਾਈਡ ਤੇ ਲਗਾਉਣੇ ਨੇ ਫਿਰ ਮਾੜਾ ਮੈਨੂੰ ਸਾਈਡ ਤੇ ਬੰਨਣ ਹੁੰਦੀ।
ਇਹਦਾ ਵੇਟ ਬਹੁਤ ਹੋਊਗਾ ਨਾ।
ਵੇਟ ਤਾਂ ਹੀ ਤਾਂ ਇਹ ਪਾ ਕੇ ਚੱਲੇ ਆ,
ਇਹ ਤਾਂ ਕਵਰ ਕਰ ਲੂ ਉੱਪਰਲਾ।
ਅੱਛਾ, ਇਹ ਪਾਲਾ
ਤਾਂ ਹੀ ਤਾਂ ਇਹ ਪਾ ਕੇ ਚੱਲੇ ਆਗਾ।
ਇਹ ਉਰੋਂ ਹੀ ਪਾ ਕੇ ਜਾਏਗਾ?
ਹਾਂ, ਇੱਥੇ ਹੀ ਪਾ ਕੇ ਜਾਵਾਂਗੇ ਫਿਰ, ਟੇਚੀ 'ਚ ਕਿੱਥੇ ਆਉਣਗੇ ਇਹ ਏਡੇ ਏਡੇ।
ਟੇਚੇ 'ਚ ਆਂਟੀ ਫਿਰ ਵਜਨ ਜ਼ਿਆਦਾ ਹੋ ਜਾਊਗਾ।
ਹੋਰ
ਨਾ ਵੀ ਮਤਲਬ ਊਂ ਗੱਡੀ 'ਚ ਧਰ ਲੈਂਦਾ ਵੀ ਉੱਥੇ ਜਾ ਕੇ।
ਕੋਈ ਨਹੀਂ, ਫਿਰ ਗੱਡੀ 'ਚ ਆਏ ਆ ਹੁਣ ਪਾ ਕੇ ਪਾ ਜਾਂਦੇ, ਕਿੱਥੇ ਫੇਰ ਕੱਢਦੇ ਫਿਰ ਕਿਉਂ ਵੀ ਟੇਚੀਆਂ 'ਚ
ਚੱਲ ਠੀਕ ਹੈ, ਓਕੇ।
ਹਾਂ ਹਾਂ, ਸਹੀ ਗੱਲ ਆ।
ਹੁਣ ਰੈਪ ਹੋਈਆਂ ਹੋਈਆਂ ਨੇ ਨਾਲੇ।
ਨਾਲੇ
ਨਾਲੇ ਕੱਪੜੇ ਦਾ ਜਿੰਨੇ ਮਰਜ਼ੀ ਪਾ ਦੇ ਪਾ ਕੇ।
ਔਰ
ਓਏ ਆ ਵੀ ਲੈ ਆਇਆ ਹੈ ਫਿਰ
ਨਾਲੇ ਉਹ
ਕੀ
ਬੈਗ।
ਪੈਰ ਵੀ ਠੀਕ ਰਹਿਣਗੇ।
ਉਹ ਤੇਰੀ ਪੁੱਠੇ ਹੀ ਪਾ ਲਿਆ ਦੀ। ਹੋਰ ਬੈਗ ਲਿਆਂਦਾ ਆਪਾਂ।
ਨਾ ਨਾ, ਸਿੱਧੇ ਬਾਹਰ।
ਹਾਂ, ਇਹ ਕੱਪੜੇ ਵਾਲਾ ਅਮਰੀਕਨ ਟੂਰਿਸਟ, ਠੀਕ ਹੈ।
ਹੂੰ
ਮੇਰੇ ਲਈ ਵੀ ਸਕੂਲ ਵਾਲਾ ਬੈਗ ਦੀ ਇਹ ਜਿਹਾ ਅਮਰੀਕਨ ਟੂਰਿਸਟ ਦੇਖਿਆ, ਉਹ ਕਾਲਾ ਜਿਹਾ ਜਿਹੜਾ ਹੁਣ ਲੈ ਕੇ ਆਂਦਾ ਸੀ।
ਇਹੋ ਜਿਹਾ। ਹੂੰ ਹੂੰ ਹਾਂ ਹਾਂ, ਜਾਣਦਾ, ਸਮਝ ਗਿਆ।
ਹਾਂ, ਬਸ ਉਹੀ ਕੰਪਨੀ ਦਾ ਇਹ, ਵ- ਵਧੀਆ ਰਹਿੰਦਾ ਇਹ ਵੀ। ਮੇਰੇ ਲਵੇ ਲੈਦਰ ਦਾ।
ਹੂੰ ਅੱਛਾ, ਚੱਲ ਵਧੀਆ।
ਹਾਂ, ਆਪਣਾ ਫਿਰ ਬਈ ਵੀਡੀਓ ਵਾਲਾ ਕੰਮ ਤੇ ਆਪਾਂ ਫਰੀ ਜਾਂਦੇ ਲਈ ਕਦੇ ਤਰਨ ਹਰੀ ਦੇ ਗੱਲ ਚ ਪਵਾਤਾ, ਲਓ ਅੱਜ ਤਰਨ ਹਰੀ ਨੂੰ ਆਪ ਮਿਲ ਗਿਆ ਹੈ ਬਾਹਰ ਜਾਣ ਕਰਕੇ।
ਹਾਂ ਹਾਂ
ਸੋ ਸਾਡਾ ਤਿੰਨ ਸਾਲ ਦਾ ਸਮਾਂ ਹਨਾ ਇਕੱਠਿਆਂ ਲੰਘਿਆ, ਸਾਰਿਆਂ ਨੂੰ ਪਤਾ ਹੀ ਹੈ।
ਹਾਂ,
YouTube ਤੇ ਤੁਸੀਂ ਦੇਖਦੇ ਹੀ ਰਹੇ ਹੋ ਸਾਡਾ ਸੰਘਰਸ਼, ਠੀਕ ਹੈ।
ਔਰ ਕਿੰਨਾ ਸੰਘਰਸ਼ ਕੀਤਾ।
ਹਾਂ, ਲਾਡੀ ਸਾਡੇ ਇਸ ਗੱਲ ਦੇ ਗਵਾਹ ਨੇ, ਇਹ ਸਾਨੂੰ ਸਟਰਗਲ ਕਰਦੇ ਦੇਖਦੇ ਹੁੰਦੇ ਸੀ।
ਹਾਂ,
ਹਾਂ, ਸ਼ਹਿਦ ਤਾਂ ਨਹੀਂ
ਠੀਕ ਆ।
ਲਓ ਜੀ, ਮਠਿਆਈ ਖਾ ਲਓ ਮਿੱਤਰੋ। ਚਾਹ ਪੀ ਰਹੇ ਹਾਂ, ਗਜਰੇਲਾ। ਵਿਆਹ ਦਾ ਕੋਈ ਆਇਆ ਨਹੀਂ ਹੈਗਾ। ਚਲੋ, ਇਦਾਂ ਦੇ ਪ੍ਰੋਗਰਾਮ ਆਉਂਦੇ ਜਾਂਦੇ ਰਹਿਣੇ ਸਾਨੂੰ।
ਕਰਤੀਆਂ ਤਿਆਰੀਆਂ?
ਕਰਤੀਆਂ ਭਰਾਵਾ ਤਿਆਰੀਆਂ ਤਾਂ ਐਂ ਕਰਨ ਲੱਗਿਆ ਜਿਵੇਂ ਅਸੀਂ ਜਾਣਾ ਹੋਵੇ।
ਕਰਦੇ ਕਰਦੇ, ਕੋਈ ਨਹੀਂ, ਤੁਸੀਂ ਵੀ ਆ ਜਾਓਗੇ। ਕਰਦੇ ਮੇਰਾ ਭਰਾ ਹੈ।
ਮੇਰਾ ਉਹ ਤਾਂ ਅੰਮ੍ਰਿਤਸਰ ਵਾਲੀ ਬੋਲੀ ਸਿੱਖਣ ਲੱਗ ਗਿਆ ਤਰਨ।
ਹੈ ਅੰਮ੍ਰਿਤਸਰੋਂ ਜਾ ਕੇ ਆਏ ਆ, ਬੋਲੀ ਸਿੱਖ ਕੇ ਕਰਦੇ।
ਅੱਛਾ,
ਇਹ ਲੈ ਜੀ ਮਿੱਤਰਾ, ਲੈ ਆ ਜਾ।
ਪਤੰਦਰ ਨੇ ਪਹਿਲਾਂ ਕਿਸੇ ਹੋਰ ਦੇ ਨਾਮ ਲਿਖੀ ਫਿਰਦਾ ਸੀ, ਕਹਿੰਦਾ ਮੈਂ ਜਾਣਾ ਹੀ, ਕਹਿੰਦਾ
ਚੱਲ ਬਾਈ, ਨਾਮ ਨਹੀਂ ਹੋਰ ਕਿਸੇ ਦਾ ਸੀਗਾ, ਉਹ ਡਰੈਸ ਸੀਗਾ ਨਾਮ।
ਅੱਛਾ ਡਰੈਸ ਹੀ ਸੀ ਨਾਮ।
ਹਾਂ, ਡਰੈਸ ਸੀਗਾ।
ਹੁਣ ਉੱਥੇ ਕੱਲ ਨੂੰ ਤੈਨੂੰ ਟੇਚੀ ਨਾ ਦੇਣ ਉੱਥੇ, ਕਹਿਣਗੇ ਕਿਹੜਾ ਤਰਨ।
ਨਾ ਟੇਚੀ ਟੂਚੀ ਤਾਂ ਲਿਆਵਾਂਗੇ ਜਦ ਆਏ ਤਾਂ ਇਹਦੇ 'ਚ ਡਾਕੂਮੈਂਟ ਪਏ ਨੇ ਮੇਰੇ।
ਹੋਰ
ਹਾਂ, ਆਏ ਆਏ ਨਹੀਂ ਲੱਭ ਸਕਦੇ ਕਿ ਟੇਚੀ।
ਡਾਕੂਮੈਂਟ ਤਾਂ ਤੇਰੇ ਉਹਦੇ ਚ ਪਾਉਣੇ ਚਾਹੀਦੇ ਨੇ ਤੂੰ
ਇਹਦੇ 'ਚ ਇੱਕ ਦੋ ਚੀਜ਼ਾਂ ਪਈਆਂ ਨੇਗੀਆਂ ਅਸਲ 'ਚ।
ਫੇਰ ਨਾ ਠੀਕ ਹੈ,
ਹਾਂ, ਇੱਕ ਦੋ ਚੀਜ਼ਾਂ ਰੱਖ ਲਈਆਂ ਸੀਗਾ, ਪ੍ਰਿੰਟ ਆਊਟ ਪ੍ਰਿੰਟ ਆਊਟ ਕਢਵਾ ਕੇ ਰੱਖ ਲਏ ਸੀਗੇ।
ਦਵਾਈਆਂ ਪਈਆਂ ਨੇ, ਦਵਾਈਆਂ ਦਵਾਈਆਂ
ਵਿੱਚ ਰੱਖ ਲੈ, ਠੀਕ ਹੈ।
ਹਾਂ,
ਦਵਾਈਆਂ ਪਈਆਂ ਨੇ ਇਹਦੀਆਂ ਦਵਾਈਆਂ।
ਚਾਹ ਪੀ ਕੇ ਪੁੱਤ ਤੁਸੀਂ?
ਹਾਂਜੀ, ਨਾ ਨਾ,
ਦਵਾਈਆਂ ਪਈਆਂ ਨੇ ਮੇਰੇ ਮੇਰੇ ਬਿੱਲ ਕੱਟਿਆ ਹੋਇਆ ਦਵਾਈਆਂ ਦਾ।
ਠੀਕ
ਹੋਰ ਹੋਰ ਵੀ ਲਾਡੀ ਕਿਵੇਂ ਆ?
ਠੀਕ ਆ, ਠੀਕ ਆ,
ਹੈ
ਆ ਬੜੀ ਓਏ
ਵਧੀਆ।
ਇਹਦਾ ਤੇਰੀ ਆ ਦੋ ਟੀਕੀਆਂ ਪੈਕ ਕਰਤੇ ਦੁਬਾਰਾ ਫੇਰ ਤੋਂ ਦੇਖ।
ਚੱਲ ਤੇਰਾ ਧੰਨਵਾਦ ਤੁਹਾਡਾ ਦੋਹਾਂ ਦਾ ਭਾਈ, ਬਹੁਤ ਬਹੁਤ ਹੈ। ਚਾਹ ਚੂਹ ਪੀ ਲਈ ਤੁਸੀਂ ਨੇ?
ਉਹ ਪੀ ਲਈ, ਧੰਨਵਾਦ ਚਾਹ ਦਾ ਫੇਰ ਨਹੀਂ ਪੀ ਲਈ ਹੋ ਗਏ
ਹਾਂ ਹਾਂ,
ਲਓ ਜੀ, ਖਾਓ
ਦੋ ਵੇਲੇ।
ਚਲ ਬਹੁਤ ਬਹੁਤ ਆ ਸਕਦਾ ਹੁਣ, ਹੋਰ ਨਾਲ ਲਪੇਟ ਕਰ।
ਕਰਾ ਮਿੱਤਰੋ। ਚੱਲ ਲੈ ਮੰਮੀ, ਸ਼ਗਨ ਪਾ ਦੇ ਮੂੰਹ 'ਚ। Thank you. ਹਾਂ ਮੰਮੀ, ਲਾਡੀ ਜੀ,
ਪਰ ਉਹ ਦਾਦੀ ਫੇਰ ਪਾਊਗੀ।
ਬਾਏ ਬਾਏ, ਟਾਟਾ।
ਪਰ ਉਹ ਹਲੇ ਦਾਦੀ ਹਲੇ ਦਾਦੀ ਵਿਹਲੀ ਨਹੀਂ।
ਚੰਗਾ ਮੰਮੀ।
ਮੈਨੂੰ ਕੰਮ ਕਰ ਲੈਣ ਦੇ, ਮੈਨੂੰ ਫੇਰ ਪਾਉਂਗੀ ਜਾਂਦੇ।
ਆਹੋ।
ਲੈ ਓਏ, ਮੈਂ ਚੱਲਿਆ ਓਏ, ਜਾ ਬੜਾ ਓਏ, ਚੱਲ ਬਾਏ ਬਾਏ ਦੋਸਤੋ, ਮੈਂ ਚੱਲਿਆ ਇਹਦੀ ਜਗ੍ਹਾ ਤੇ।
ਚੰਗਾ ਫਿਰ ਮਿੱਤਰਾ, ਬਾਏ ਬਾਏ, ਟਾਟਾ। ਓਏ ਚੱਲ ਠੀਕ ਆ ਫਿਰ, ਹੈਂ, ਜਾ ਭੱਜ।
ਕਰ ਦੇਵੇ ਰੱਬ ਇਕੱਠੇ ਫੇਰ ਤੁਹਾਨੂੰ।
ਹੂੰ ਟੇਚੀ ਚ ਪਾ ਕੇ ਲੈ ਜਾਓ, ਇੱਕ ਟੇਚੀ ਹੋਰ ਲਿਆ, ਇੱਕ ਲਾਡੀ ਦਾ ਪੈ ਜੂ,
ਮੈਂ ਤਾਂ ਹੋ ਜੂ ਐਡਜਸਟ ਹੀ ਇਹ।
ਲਾਡੀ ਰਿਜੈਕਟ ਹੋ ਸਕਦਾ, ਮੈਂ ਨਹੀਂ ਹੋ ਸਕਦਾ।
ਲਓ ਵੀ ਆਹ ਦੋ ਦੋ ਇੱਕ ਇੱਕ ਕਿਲੋ ਦੀਆਂ ਨੇ ਤੇ ਉਹ ਇੱਕ ਸੱਤ ਕਿਲੋ ਦੀ ਆ। ਸਮਾਨ ਆਪਣਾ ਪੂਰਾ ਹੋ ਗਿਆ।
ਆ ਜਾ ਫਿਰ ਬਾਹਰੇ
ਧਰ ਦੋ ਜਿਹੜਾ ਸਮਾਨ ਘਰੇ ਜਾਂਦਾ ਪੁੱਤ, ਧਰ ਦੋ।
ਹਾਂ ਵੀ ਲਾਡੀ,
ਲੈ ਆ ਓਏ, ਬਾਹਰੇ ਆ ਜਾ,
ਖੜ ਜਾ ਖੜ ਜਾ।
ਮੈਂ ਹੋ ਗਿਆ।
ਆਜੋ ਬਾਹਰੇ ਆਜੋ, ਆਜੋ
ਚੱਲ ਵੀ
ਨੰਨਾ ਬਾਏ।
ਚੱਲੀਏ, ਆਜੋ।
ਬਾਏ ਬਾਏ, ਟਾਟਾ ਬਾਏ। ਆ ਜਾ, ਨਾਲ ਹੀ ਜਾਣਾ ਤੁਸੀਂ ਨੇ।
ਨੰਨਾ ਬਾਏ।
ਬਾਏ, ਟਾਟਾ।
ਉਹ ਗੁੱਡੀ ਨਾਲ ਦੀਵਾ ਪਈ ਸੀ।
ਵੀਰਾ ਕਿੱਧਰ ਗਿਆ ਗੱਡੀ ਵਾਲਾ?
ਲੈ ਵੀ ਮਿੱਤਰੋ।
ਨੰਨਾ
ਹੂੰ
ਰੰਗ ਰੰਗ ਵਧੀਆ ਵਾ ਟੇਚੀਆਂ ਦਾ,
ਤੇਰੀਆਂ ਟੇਚੀਆਂ ਮੇਰੀ ਹੁੱਡੀ ਨਾਲ ਮੈਚ ਕਰਦੀ ਆ।
ਰੰਗ ਤਾਂ ਇੱਕੋ ਜਿਹਾ ਹੀ ਲੈ ਕੇ ਆਏ ਆ ਅਸੀਂ।
ਰੰਗ ਵਧੀਆ ਨਾ, ਰੰਗ ਵਧੀਆ ਆ।
ਮੈਂ ਉੱਥੇ ਆਵੀਂ ਫਿਰ। ਹੈਂ,
ਮੁੱਛਾਂ ਭੁਰ ਜਾਣਗੀਆਂ ਯਾਰ ਮੇਰੀਆਂ, ਯਾਰ ਮੁੱਛਾਂ ਦਾ ਤੇਲ ਲੋ।
ਮੈਂ ਕੀ ਆ, ਮਹਾ ਉੱਪਰੋਂ ਦੇਖਾਂ, ਮਹਾ ਖੜਕਾ ਕਾਹਦਾ ਹੋ ਗਿਆ।
ਉੱਪਰੋਂ ਲਾਉਣੀਆਂ ਨੇ ਵੀਰੇ। ਲੈ ਓਏ,
ਚਲੋ ਚਲੋ,
ਨੰਨਾ ਨੂੰ ਲੈ ਕੇ ਆਵਾਂ।
ਲੈ ਕੇ ਇਹਨਾਂ ਚੱਲੇ ਵਾਪਸ, ਕਹਿੰਦਾ ਲੈ ਕੇ।
ਵਾਪਸ ਵੂਪਸ ਨਹੀਂ ਆਉਂਦਾ ਹੈਗਾ ਇਹ, ਉੱਥੇ ਹੀ ਰਹੂ ਆਪਣਾ ਹੁਣ ਤਾਂ ਜਦ ਤੱਕ ਘਰ ਨਹੀਂ ਲੈਂਦੇ।
ਹਾਂ ਓਏ, ਜਿਵੇਂ ਉਹ ਨਹੀਂ ਕਹਿੰਦੇ ਹੁੰਦੇ
ਚੰਗਾ ਦਾਦਾ ਜੀ, ਬਾਏ ਬਾਏ, ਟਾਟਾ।
ਨਹੀਂ ਨਹੀਂ, ਉਰੋਂ ਕੁਛ ਹੋਰ ਲੈ ਜੀ ਬਾਅਦ ਚੋਂ।
ਆ ਆ ਨਾਲ ਰੱਖਣੀ ਆ, ਵਿੱਚ ਰੱਖਣੀ ਆ।
ਕੀ ਇਹ ਵਿੱਚ ਰੱਖ ਲੈਂਦੇ ਆ, ਵਿੱਚ ਰੱਖ ਲੈਂਦੇ ਆ, ਇਹ ਕਾਹਨੂੰ ਉੱਪਰ ਲਟਕਾਉਣਾ।
ਚਲੋ ਭਾਈ ਨੂੰ ਗੱਡੀ ਮਾੜੀ ਜੀ ਹੋਰ ਤੇ ਨੂੰ ਕਰ ਦਵੇ ਹਲੇ। ਠੀਕ ਹੈ ਜੀ। ਉਹ ਦੂਜੀ ਗੱਡੀ ਅੰਦਰ ਵੜਨੀ ਹੈ।
ਡਿੱਗੀ ਖੁੱਲੀ ਨਹੀਂ ਹੈਗੀ
ਕੋਈ ਆ ਮੋਟਰਸਾਈਕਲ ਪਰੇ ਕਰਦਾ ਰਾਜੇ, ਨਾ ਉੱਥੇ ਨੂੰ ਕਰਵਾ ਲਓ।
ਇਹ, ਐ ਖੜੀ ਹੋ ਕਰ
ਉਹ ਚਾਰ ਉੱਤੇ ਲੱਗ ਗਈ।
ਲੈ ਵੀ ਇਹ ਆਪਾਂ ਹੁਣ
ਸੀਟਾਂ ਖੁੱਲਦੀਆਂ ਕਰਨੀ
ਪਿਆ ਪਿਆ ਰਹਿ ਗਿਆ।
ਹੈ ਓਏ। ਆਹ ਵਲੌਗ ਦੀਆਂ ਮਿੱਤਰੋ ਯਾਦਾਂ ਹੀ ਰਹਿ ਜਾਣੀਆਂ ਨੇ ਹਨਾ।
ਹੂੰ ਤੇਰੇ
ਨੰਨਾ ਪਿੱਠੂ ਕਿੱਥੇ ਤੇਰਾ?
ਚੱਲ ਕੋਈ
ਨਾਲ ਲਾਸਟ ਬਲੌਗ ਆ, ਉੱਥੇ ਆ ਜੀ ਫਿਰ, ਠੀਕ ਆ?
ਲਾਸਟ ਵਲੌਗ ਹੈ Tarn Hari
ਨਹੀਂ ਓਏ, ਉੱਥੇ ਬਣਾਵਾਂਗੇ।
ਫਿਰ ਉੱਥੇ ਗੋਰਿਆਂ ਨਾਲ ਬਣਾਵਾਂਗੇ, ਠੀਕ ਆ?
ਲੈ ਗੋਰੇ ਨਾਲ ਪਾ ਦੀ ਜਾ ਕੇ ਉੱਥੇ ਸਪੀਕ ਹੈ।
ਠੀਕ ਆ।
ਉੱਥੇ ਬਣਾਊਗਾ।
ਅੰਗਰੇਜ਼ੀ ਬੋਲੀ ਮਾੜੀ ਜੀ, ਉੱਥੇ ਜਾ ਕੇ ਪਤਾ ਵੀ ਲੱਗੇ ਬਈ ਮੁੰਡਾ ਆਈਲੈਟਸ ਕਰਕੇ ਗਿਆ ਹੈ ਹਨਾ, ਬੈਂਡ ਲੈ ਕੇ ਗਿਆ, ਮਿਹਨਤ ਦਾ
ਹਾਂ ਹਾਂ,
ਆਹੋ।
ਮੁੱਲ ਮੋੜੇ।
ਹੋਰ
ਸੋ ਚਲੋ ਮਿੱਤਰੋ, ਆਪਾਂ ਹੁਣ Tarn Hari ਨੂੰ ਭੇਜਦੇ ਹਾਂ।
ਚੰਗਾ ਫਿਰ, ਚਾਹ ਪੀ ਲੈਣ ਦਿਓ ਤੁਸੀਂ ਮੈਨੂੰ, ਲਾਸਟ ਚਾਹ ਮੇਰੀ ਇਹ।
ਆ ਬੈਠਾ
ਹਾਂ
ਚਲੋ ਕੇਕ ਕੱਟ ਕਰੀਏ।
ਚਲ ਆ ਜਾਓ ਵੀ, ਕੇਕ ਕੱਟੀਏ।
ਕੇਕ ਕੇਕ ਕੱਟਣਾ।
ਤੇਰਾ ਪਿੱਠੂ ਕਿੱਥੇ ਆ? ਬੋਟਲ ਪਾ ਉਹਦੇ ਚ ਉਹਦੀ।
ਸੋ ਫੱਫੜ ਜੀ ਆ ਚੁੱਕੇ ਨੇ,
ਸਤਿ ਸ਼੍ਰੀ ਅਕਾਲ ਫੋੜੀ।
ਤਰਨ ਦੇ ਫੱਫੜ ਹੈ ਆਪਣੇ ਚਾਚਾ ਹੈ, ਮੱਗੇ ਚਾਚਾ ਜੀ।
ਹਾਂ
ਹੈਪੀ ਹੈਪੀ ਬਰਥਡੇ ਕਹ ਲੋ, ਐਵੇਂ ਸੇਵ ਜਰਨੀ ਤਰਨਦੀਪ।
ਐ ਬਸ ਸੇਵ ਜਰਨੀ ਕਹੋ, ਹੈਪੀ ਬਰਥਡੇ ਦਾ ਲੰਘ ਗਿਆ ਕਿੱਦਾਂ।
ਹਾਂ,
ਹੈਪੀ ਬਰਥਡੇ ਤਾਂ ਲੰਘ ਗਿਆ।
ਆ ਜਾਓ ਹੋਰ, ਆ ਜਾਓ ਜੀ।
ਚਮਚਾ ਲਿਆਉਂਦੇ ਮੈਂ ਕਹਿੰਦਾ ਕੋਈ
ਚਮਚਾ ਲਿਆਉਂਦੇ ਮੈਂ ਕਹਿਣਾ,
ਮਾਮੂ ਵਾਲੀ ਗੱਲ ਰਿਪੀਟ ਕਰਤੀ।
ਲਿਆ।
ਫੋਟੋ ਖਿੱਚ ਦਾਂਗੇ, ਵੀਡੀਓ ਬਣਾਉਣਾ।
ਇਹ ਪਤਾ ਤਾਂ ਲੱਗੇ।
ਵੀਡੀਓ ਬਣਾਉਣਾ।
ਪਾਪਾ ਆਇਓ।
ਇੱਧਰੋਂ ਹਨੇਰਾ ਪੈਂਦਾ ਨਾ, ਚੱਲ ਕੁਛ ਨਹੀਂ ਹੁੰਦਾ, ਇੱਧਰਲੇ ਪਾਸੇ ਨੂੰ ਖਿੱਚ ਲਾ।
ਇਧਰ ਆ ਚਾਨਣਾ ਪੈਂਦਾ,
ਕੋਈ ਨਹੀਂ, ਬਸ ਬਸ ਬਸ, ਕੋਈ ਨਹੀਂ।
ਉਹ ਨਹੀਂ, ਉਹ ਉਧਰੋਂ
ਉਧਰ ਉਹਦਾ ਰੰਗ ਕੱਪੜੇ ਵੀ ਕਾਲੇ ਪਾਏ ਕਰਕੇ
ਫੋਟੋ ਤੂੰ ਮੂੰਹ ਚ ਤਾਂ ਪਹਿਲਾਂ ਫੋਟੋ ਤਾਂ ਆਉਂਗੀ।
ਉਹੀ ਕਹਿਣਾ,
ਫੋਟੋ
ਮੂੰਹ ਕਿਉਂ ਘੁੱਟਦਾ?
ਮੂੰਹ ਜਦੀ ਸਿਰ ਵਿੱਚ ਨੂੰ ਕਰ ਲੈਂਦਾ। ਫੋਟੋ ਦਾ ਕੋਈ ਚੱਕਰ ਨਹੀਂ, ਇਹਦਾ ਵੀਡੀਓ ਬਣ ਰਹੀ ਆਪਣੀ।
ਹੈ ਓਏ।
ਹੁਣ ਖਿੱਚ ਦੋ ਫੋਟੋ।
ਆ ਖਿੱਚ ਦਿੰਦੀ ਆ ਪੁੱਤ।
ਆਈ।
ਪਰ
ਹੂੰ, ਵਧਾਈਆਂ ਤੈਨੂੰ।
ਮੈਂ ਤੈਨੂੰ ਦਿੰਨੀ ਆ।
ਦੇ ਫਿਰ ਮੈਨੂੰ।
ਖੜ ਜਾ, ਬਹਿ ਕੇ ਖਿਚਾਉ।
ਹੁਣ ਲਿਆ, ਹੁਣ ਕੀ ਹੋ ਗਿਆ?
ਹੋਰ
ਤੂੰ ਬਹਿ ਜਾ ਹੁਣ, ਚਾਹ ਪੀ ਕੇ ਜਾਈਂ। ਤੇ ਪਰ ਇੰਨਾ ਥੋੜਾ ਜਿਹਾ ਹੋ।
ਆ ਸੁੱਕ ਜਾਣਾ।
ਆਉਣਾ ਬੜੀ ਲਾਡੀ ਹਾਂ
ਨਹੀਂ ਅਮਾ।
ਜਾਂ ਤੁਸੀਂ ਜਾਓ, ਮੈਂ ਫੜ ਲੈਂਦਾ।
ਵੀ ਵਿੱਚ ਯਾਰ ਨੂੰ ਕਰਤਾ ਸੀ।
ਬੋਲਾਂ ਵੀ ਸਾਡੇ ਸੁੱਖਾ ਰੰਗੜ ਜੀ।
ਲੋ ਲੈ ਲੈ
ਹੂੰ
ਆ ਗਿਆ।
ਚੱਲ ਬੋਲ ਲਾਡੀ, ਤੂੰ ਹੀ ਲੱਗ
ਸਤਿ ਸ਼੍ਰੀ ਅਕਾਲ ਆਂਟੀ, ਵਧਾਈਆਂ ਤੁਹਾਨੂੰ।
ਸਾਡੇ ਯੂਟਿਊਬਰ ਜੀ,
ਆ ਜਾਓ ਜੀ ਲਾਡੀ ਜੀ।
ਸਾਡੇ ਸਾਡੇ ਯੂਟਿਊਬਰ ਜੀ ਉੱਤਰ ਸੇਵਾ ਸਿੰਘ ਗੋਭੀ ਵਾਲੇ ਤਰੀ ਆ ਜੀ ਹਨਾ।
ਜਹਾਜ਼ ਚਕਾ ਦਈਏ।
ਉਹ ਤਾਂ ਸਮਾਂ
ਜਹਾਜ਼ ਚਕਾ ਦੇ, ਚਾਹੇ ਉਹ ਜੀ ਚਕਾ
ਚੱਲ
ਇਹ ਕੇਕ ਕਾਹਦਾ ਬਣਿਆ ਹੋਇਆ ਮੈਨੂੰ ਐ ਦੱਸੋ।
ਦੇ ਦੀ।
ਕੇਕ ਕੇਕ ਦਾ ਨਹੀਂ, ਕੇਕ ਦਾ
ਬ੍ਰੈਡ ਦਾ।
ਕੇਕ ਕੇਕ ਦਾ ਬਣਿਆ ਹੋਇਆ।
ਜਹਾਜ਼ ਨਾ ਚੱਕ ਲਈ ਮਗਰਲੇ ਪਾਸੇ ਨੂੰ,
ਉਹ ਤਾਂ ਹੀ ਤਾਂ ਜਹਾਜ਼ ਸੇਫ ਰੱਖਿਆ ਕਿਤੇ ਬੈਠਣ।
ਜਗ੍ਹਾ ਰਹਿਣੀ ਚਾਹੀਦੀ ਹੈ ਨਾ।
ਇਹਦੀਆਂ ਪੌੜੀਆਂ ਕਿੱਥੇ ਨੇ ਜਹਾਜ਼ ਦੀਆਂ ਯਾਰ? ਪੌੜੀਆਂ ਤਾਂ ਨਹੀਂ ਦੀਆਂ।
ਮਗਰਲੇ ਪਾਸੇ ਪਈਆਂ ਨੇ।
ਕੋਈ ਕੋਈ
ਉਹ ਫੜ ਲਾ, ਮੇਰਾ ਛੋਟਾ ਛੋਟਾ ਭਾਈ ਆ ਮੇਰਾ, ਕੋਈ ਗੱਲ ਨਹੀਂ ਯਾਰ।
ਉਹ ਕੋਈ ਨਹੀਂ ਨੰਨੂ, ਮੈਨੂੰ ਦੇ ਜੀ, ਮੈਨੂੰ ਦੇ ਜੀ, ਮੈਂ ਫੜ ਲੂੰਗੀ, ਕੋਈ ਨਾ, ਦੇ ਦੋ ਸਾਰੇ।
ਨਹੀਂ ਬੜਾ ਹੁੰਦਾ
ਤੇਲ ਚੋਣ ਦੇ ਮੇਰੇ ਬਣਦੇ ਨੇ।
ਵੱਡਾ ਭਾਈ ਆ, ਅੜੇ ਫੋਟੋ ਖਿੱਚਦੇ ਕਰ। ਚੱਲ ਚੱਲ ਖਾ ਲਾ ਖਾ ਲਾ, ਚੱਲ ਤੁਰ ਫਿਰ, ਅਸੀਂ ਫਿਰ ਕੀ ਖਾਣਾ।
ਕੋਈ ਨਾ, ਬਸ ਕਰ ਭਾਈ।
ਚਲੋ ਫਿਰ ਪਾਈਏ ਚੱਲੇ ਹੈ, ਮੂੰਹ ਧੋ ਲਈਏ ਖੜ ਜਾ ਹੁਣ।
ਪਾਓ ਚੱਲੇ ਸੰਗ ਤੋਂ ਕਰ ਲਾ ਸਾਫ, ਆ ਜਾ।
ਕੇਕ ਖਾਓ ਬਈ ਪਹਿਲਾਂ।
ਚਲੋ ਵੀ
ਕੀ ਉਹ ਕੀ ਕਰਦੀ ਆ ਉਹ?
ਉਹ ਕੁਝ ਕਹਿੰਦਾ
ਆਪਦੇ ਹੱਥੀਂ ਵੰਡ ਦੀ।
ਉਹ ਕੋਈ ਨਹੀਂ ਤੁਸੀਂ।
ਚਾਹ ਪਾਣੀ ਤੂੰ ਵਧੀਆ ਖਵਾ ਪਿਆ ਦੂ।
ਹਾਂ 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 ਹਾਂ, ਖਵਾ ਕੇ ਤੋਰੂੰ।
ਹੂੰ
ਤੁਸੀਂ ਕਿੱਧਰ ਜਾਣਾ?
ਕੋਈ ਨਹੀਂ, ਅਸੀਂ ਤਾਂ ਉਰੀ ਆ, ਇਹਨੂੰ ਤੋਰੀ ਨਾ, ਅਸੀਂ ਤਾਂ ਉਰੀ ਆ ਬੀਬੀ, ਕੋਈ ਨਹੀਂ, ਸਾਨੂੰ ਤਾਂ ਉਰੀ ਰੱਖ ਲਓ।
ਮਗਰੋਂ ਕੰਮ ਸਮਾਰ ਕੇ ਕੰਮ ਕਰਕੇ ਮੇਰੇ ਕੋਲ ਹੀ ਰਹੋ।
ਕਿਹੜਾ ਮਾਰੀ ਜਾਇਆ ਕਰੋ ਬੀਬੀ ਕੋਲ।
ਹੋਰ ਗੇੜਾ ਰੱਖਣਾ ਭਾਈ, ਠੀਕ ਆ?
ਬਹੁਤ ਠੀਕ ਆ ਭਾਈ, ਅਸੀਂ ਉਰੀ ਆ।
ਹਫਤੇ 'ਚ ਇੱਕ ਗੇੜਾ। ਖੜ ਜਾ, ਮੂੰਹ ਤਾਂ ਧੋ ਲੈਣ ਦੇ।
ਤੋਲਾ ਮੂੰਹ
ਚਾਹ ਲੈ ਲੂੰਗਾ,
ਕਦੇ ਉਧਰੋਂ ਲੰਘ ਜਾਂਦਾ। ਓਏ ਮੱਥੇ ਮੱਥੇ ਉਹ ਕਰ ਲੈ, ਡੋਗੀ ਡੂਗੀਆਂ ਨੂੰ ਮਿਲ ਲੈ, ਜਿਵੇਂ ਉਹ ਕਰ ਦਿੰਦਾ ਮੈਂ ਲਾਡੀ। ਹਾਂ, ਕਹਿੰਦਾ ਟਰੈਕਟਰ ਨੂੰ ਵਾਹ ਕੇ ਹੁਣ ਚੱਲੇ ਹੈ ਯਾਰ ਕੈਨੇਡਾ।
ਚੰਗਾ ਵੀ ਹਾਲ,
ਇਹਨੂੰ ਕਹਿ ਦੇ ਕਿ ਮੈਂ ਆਉਂਗਾ।
ਚੰਗਾ ਵੀ ਮੈਸੀ, ਮੈਂ ਚੱਲਿਆ
ਜੀ ਲਾਈਆਂ ਕੋੜੇ ਨੂੰ, ਇਹ ਨਹੀਂ ਹੈਗਾ, ਇਹ ਵੀ ਕੋੜਾ ਹੀ ਆ।
ਹੈ।
ਚੱਲ ਦੂਆ ਕਿੱਥੇ ਕੋੜੇ?
ਠੀਕ ਆ ਵੀ। ਉਹ ਦੂਆ ਪਤਾ ਨਹੀਂ ਯਾਰ ਕਿੱਥੇ ਆ ਉਹ।
ਚੱਲ ਬਸ,
ਚੱਲ ਚਲੋ ਬੈਠੀਏ।
ਆਸਕਰ ਨੂੰ ਮਿਲਣਾ ਓਏ ਆਸਕਰ।
ਉਹ ਇੱਧਰ ਸਾਗ
ਆ ਬੋਤਲ ਪਾਣੀ ਦੀ ਚੱਕ ਚੱਕ
ਬੀਬੀ ਤੋਂ ਸਾਗਨ ਲੈ ਲੈ।
ਉਹ ਗੇਟ ਖੋਲ ਭੱਜ ਭੱਜ।
ਆਸਕਰ ਨੂੰ ਮਿਲਣਾ।
ਉਹ ਚੱਲ ਤੂੰ ਹੁਣ ਆਫ ਕਰ, ਮਿਲਣਾ ਟਾਈਮ
ਉਹ ਜਾ ਉਸ ਕਰਗਾ, ਉੱਥੇ ਬਥੇਰੇ ਹੋਣਗੇ ਇਹ।
ਚੰਗਾ ਮੰਮੀ।
ਉਹ ਬੀਬੀ ਤੋਂ ਡਾਲਰ ਹੀ ਲੈਣੇ ਨੇ, ਬੀਬੀ ਕਾ ਉੱਥੇ ਕਿਹੜਾ ਚੱਲੂਗਾ ਇਹ। ਲੋ ਜੀ ਚੱਲੇ,
ਆਪਣਾ ਦੇਤਾ ਦਾਦਾ
ਬਾਏ ਬਾਏ।
ਮੈਨੂੰ ਵੀ ਮਿਲ ਲਾ ਆਪਣੇ ਬਾਈ ਨੂੰ।
ਓਕੇ। ਹਾਂ, ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਹੀਂ।
ਬਸ ਦੋ ਤੇ ਕੀ ਕਰਨੀ ਫਿਰ?
ਚੰਗਾ,
ਆ ਕਿੱਥੇ ਕਰਨਾ?
ਤੀਜਾ
ਕਿਹੜੀ ਰਹੀ। ਠੀਕ ਆ,
ਚੰਗਾ ਵੀ ਸੱਜਣਾ।
ਚੰਗਾ ਵੀ ਮੁੰਡਿਆ।
ਲੋ ਜੀ ਆਪਣਾ ਮਿੱਤਰ ਚੱਲਿਆ ਅੱਜ, ਠੀਕ ਹੈ। ਉਹ ਕਿੰਨਾ ਟਾਈਮ ਇਕੱਠਿਆਂ ਲੰਘਿਆ, ਠੀਕ ਹੈ।
ਹੂੰ
ਤੇ ਉਹ ਜਿਵੇਂ ਬੁੜੀਆਂ ਦਾ ਗਾਣਾ, ਪੁੱਤ ਜੀ ਲਾ ਕੇ ਰਹੀਂ, ਰੋਟੀ ਖਾ ਲਿਆ ਕਰੀ ਟਾਈਮ ਸਿਰ, ਵਾਲਾ ਨਾ ਡਾਲਰ ਦੀ
ਠੀਕ ਆ। ਇੱਕ ਉਹ ਤਾਂ ਕਹਦੇ ਜਹਾਜ਼ ਚੋਂ ਹੱਥ ਬਾਹਰ ਨਹੀਂ ਕੱਢਣਾ।
ਜਹਾਜ਼ ਵੱਤ ਬਾਹਰ ਨਹੀਂ ਕੱਢਣਾ, ਬਾਲੀਆਂ ਕਰ ਦਿੰਦੇ ਆਪਣੇ ਬੀਬੀਆਂ ਵੀ।
ਠੀਕ ਆ, ਕੋਈ ਨਹੀਂ, ਕੋਈ ਨਹੀਂ। ਹੋਰ ਹੈ ਪਾਪਾ ਚਲੋ ਬਾਈ, ਚਲੋ ਠੀਕ ਆ ਪਾਪਾ, ਠੀਕ ਆ, ਟੈਨਸ਼ਨ ਨਾ ਲਓ।
ਸੋ ਆਪਾਂ ਨੈਗੇਟਿਵ ਨਹੀਂ ਹੋਣਾ, it's ਪੋਜ਼ਿਟਿਵਿਟੀ.
ਆਸਕਰ ਨੂੰ ਮਿਲਿਆ ਦਾਦੀ ਨੂੰ।
ਆਸਕਰ ਨੂੰ ਮਿਲ ਲਿਆ, ਆਸਕਰ ਨੂੰ।
ਅੱਛਾ ਉਹਦਾ ਉਹ ਉਧਰ।
ਮੈਂ ਚੱਲਿਆ।
ਆ ਅਫਸਰ ਆ ਇਹਨਾਂ ਦਾ, ਅਫਸਰ ਕਹਿੰਦਾ ਇਹ ਅਫਸਰ ਨੂੰ ਵੀ ਮਿਲਣਾ ਹੈ। ਓਏ ਤੇਰਾ ਮਾਲਕ ਚੱਲਿਆ ਅੱਜ ਓਏ। ਬਾਏ। ਉਹਦੀ ਗਾਲੀ ਯਾਰ। ਸਾਡੇ ਯਾਰ ਛੱਡ ਕੇ ਚੱਲੇ ਵਿੱਚ ਪਰਦੇਸਾਂ ਨੂੰ ਚੱਲੇ, ਜਾਂ ਕੇ ਕੈਨੇਡਾ 'ਚ ਝੰਡੇ ਗੱਡਣੇ।
ਤੂੰ ਉਹ ਗੱਡੀ ਲਾਵੇਂਗਾ ਅੰਦਰ ਕਿ ਮੈਂ ਲਾਵਾਂ?
ਲਾ ਦੇ ਚਾਚਾ।
ਚੱਲ ਚੱਲ ਚੱਲ, ਫੜਾ ਮੈਨੂੰ, ਬੈਠ ਕੇ ਚੱਲ।
Bye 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 bye. ਆ ਹੁਣ ਸਮੈਲਾਂ ਦੇਣਾ। ਜਦਾਂ ਜਦਾਂ ਦਾ ਦੋ ਢਾਈ ਸਾਲ ਹੋ ਗਿਆ ਜ਼ੋਰ ਲਾ ਕੇ ਰੱਖੀ ਹੋਇਆ ਹੈ।
ਚੱਲ ਵੀ ਚੱਲ ਚੱਲ।
ਬਈ ਚਾਚਾ ਵੀ ਭੇਜਤਾ ਆਪਾਂ ਨੇ। ਸੋ ਲਾਡੀ ਜੀ ਚੱਲੇ ਆਪਣੇ ਮਿੱਤਰ।
ਹੋਰ ਵੀਰੇ ਚੱਲੇ।
ਸੋ ਕਿੰਨੀਆਂ ਮਜਬੂਰੀਆਂ ਕਰਕੇ ਹਨਾ ਬੰਦੇ ਨੂੰ ਜਾਣਾ ਪੈਂਦਾ ਹੈ, ਚੇਤ ਤੇ ਹਾਲਾਤ ਨਹੀਂ ਹਨਾ ਅੱਜ ਕੱਲ੍ਹ ਦੇ ਸਹੀ।
ਹਾਂ, ਛੱਡਣਾ ਪੈਂਦਾ ਯਾਰ।
ਸੋ ਸੋ ਦੋਸਤੋ ਕਿੱਦਾਂ ਲੱਗਿਆ ਅੱਜ ਦਾ ਵਲੌਗ? ਤੇ ਮਨ ਤਾਂ ਵੈਸੇ ਅੰਦਰੋਂ ਦਾ ਉਦਾਸ ਆ। ਚਲੋ ਇੱਕ ਗੱਲ ਦੀ ਖੁਸ਼ੀ ਵੀ ਆ, ਸਾਡਾ ਕੋਈ ਤਾਂ ਯਾਰ ਹਨਾ ਜਿਹੜਾ ਦਿਲੋਂ ਵੱਧ ਕੇ ਸੀ ਕੈਨੇਡਾ ਚੱਲਿਆ, ਕੈਨੇਡਾ ਦੀ ਧਰਤੀ ਤੇ ਪੈਰ ਧਰਨ ਚੱਲਿਆ। ਤੇ ਪਹਿਲਾਂ ਵੀ ਇੱਕ ਦੋ ਯਾਰ ਤੋਰੇ ਨੇ ਆਪਣੇ, ਠੀਕ ਹੈ। ਸੋ ਇਹਦੇ ਨਾਲ ਜ਼ਿਆਦਾ ਪ੍ਰੇਮ ਪਿਆਰ ਸੀ, ਇਕੱਠੇ ਰਹੇ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਨਾ ਕਿੰਨਾ ਟਾਈਮ ਤੋਂ ਵੀਡੀਓ ਬਣਾਉਂਦੇ ਸੀ। ਸੋ ਅੱਜ ਦਾ ਵਲੌਗ ਜੇ ਵਧੀਆ ਲੱਗਿਆ ਹੋਵੇ ਹਨਾ ਤਾਂ ਲੈ ਇੱਕ ਸ਼ੇਅਰ ਜ਼ਰੂਰ ਕਰਨਾ। ਤੇ ਦੋਸਤੋ ਆਪਾਂ ਇਮੋਸ਼ਨਲ ਨਹੀਂ ਹੁੰਦੇ ਕਦੇ ਵੀ, ਮੈਂ ਦੇਖਿਆ ਅੱਖਾਂ 'ਚੋਂ ਹੰਝੂ ਮੈਂ ਜ਼ਿਆਦਾਤਰ ਨਹੀਂ ਕੱਢਦਾ, ਕਿਉਂਕਿ ਕਈ ਵਾਰ ਆਪਾਂ ਨਾ ਦੂਜੇ ਬੰਦੇ ਨੂੰ ਨੈਗੇਟਿਵ ਕਰ ਦਿੰਦੇ ਹਾਂ, ਤੋਂ ਅੰਦਰੋਂ ਦਰਦ ਆਪਣੇ, ਠੀਕ ਆ, ਉਹ ਗੱਲ ਦਾ ਹੁੰਦਾ, ਆਪਾਂ ਕਦੇ ਪ੍ਰਗਟਾਵਾ ਨਹੀਂ ਕਰਦੇ ਹਰ ਇੱਕ ਗੱਲ ਦਾ। ਤੁਸੀਂ ਦੇਖਿਆ ਹੀ ਹੋਣਾ ਕਦੇ ਵੀ ਹਨਾ, ਆਪਾਂ ਉਹ ਚੀਜ਼ਾਂ ਨਹੀਂ ਕਰਦੇ। ਓਕੇ, ਸ਼ੇਅਰ ਜ਼ਰੂਰ ਕਰ ਦਿਓ ਜੇਕਰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ। ਧੰਨਵਾਦ।